ਮਸ਼ਹੂਰ Body Builder ਅਤੇ ਪੰਜਾਬੀ ਅਦਾਕਾਰ ਵਰਿੰਦਰ ਘੁੰਮਣ ਦਾ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਵਿੱਚ ਬੀਤੇ ਕੱਲ੍ਹ ਦੇਹਾਂਤ ਹੋ ਗਿਆ ਸੀ। ਪੂਰਾ ਪੰਜਾਬ ਅਜੇ ਮਰਹੂਮ ਗਾਇਕ ਰਾਜਵੀਰ ਜਵੰਦਾ ਦੇ ਜਹਾਨੋਂ ਜਾਣ ਦੇ ਦੁੱਖ ਤੋਂ ਬਾਹਰ ਨਹੀਂ ਸੀ ਆਇਆ ਕਿ ਇੱਕ ਹੋਰ ਮਸ਼ਹੂਰ ਸਿਤਾਰਾ ਰੱਬ ਨੂੰ ਪਿਆਰਾ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਵਰਿੰਦਰ ਘੁੰਮਣ ਦੇ ਮੋਢੇ ਤੇ ਸੱਟ ਲੱਗੀ ਸੀ। ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਇਲਾਜ ਦੌਰਾਨ ਅਟੈਕ ਆਉਣ ਕਾਰਨ ਉਹਨਾਂ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਗਲਤ ਇੰਜੈਕਸ਼ਨ ਲਗਾਉਣ ਕਾਰਨ ਉਹਨਾਂ ਦੀ ਹਾਲਤ ਵਿਗੜੀ ਸੀ। ਆਪਰੇਸ਼ਨ ਦੌਰਾਨ ਵਰਿੰਦਰ ਘੁੰਮਣ ਨੂੰ ਦੋ ਵਾਰ ਦਿਲ ਦੇ ਦੌਰੇ ਪਏ। ਉਸ ਵੇਲੇ ਵਰਿੰਦਰ ਘੁੰਮਣ ਦੇ ਦੋਸਤਾਂ ਅਤੇ ਡਾਕਟਰਾਂ ਵਿਚਕਾਰ ਬਹਿਸ ਵੀ ਹੋਈ ਸੀ। ਇੱਕ ਦੋਸਤ ਨੇ ਕਿਹਾ ਕਿ ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਵਰਿੰਦਰ ਘੁੰਮਣ ਦਾ ਸਰੀਰ ਅਚਾਨਕ ਹੀ ਨੀਲਾ ਕਿਵੇਂ ਹੋ ਗਿਆ ਤੇ ਉਹਨਾਂ ਦੀ ਮੌਤ ਅਚਾਨਕ ਹੀ ਕਿਵੇਂ ਹੋ ਗਈ। ਵਰਿੰਦਰ ਘੁੰਮਣ ਦੇ ਇਸ ਜਹਾਨੋਂ ਜਾਣ ਨਾਲ ਪੂਰੇ ਪੰਜਾਬ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਜਲੰਧਰ ਸਥਿਤ ਘਰ ਵਿੱਚ ਲਿਆਂਦੀ ਗਈ ਹੈ। ਮਾਹੌਲ ਪੂਰੀ ਤਰ੍ਹਾਂ ਦੇ ਨਾਲ ਗਮਗੀਨ ਹੋ ਗਿਆ ਹੈ। ਘਰ ਦੇ ਬਾਹਰ ਵਰਿੰਦਰ ਘੁੰਮਣ ਦੇ ਪ੍ਰਸ਼ੰਸਕਾਂ ਅਤੇ ਦੋਸਤਾਂ ਦੀ ਵੱਡੀ ਭੀੜ ਇਕੱਠੀ ਹੋਈ ਪਈ ਹੈ। ਲੋਕਾਂ ਦੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਮਾਤਾ-ਪਿਤਾ, ਭੈਣ-ਭਰਾ, ਸਕੇ ਸੰਬੰਧੀ ਸਾਰੇ ਹੀ ਭੁੱਬਾਂ ਮਾਰ ਕੇ ਰੋ ਰਹੇ ਨੇ। ਦੱਸ ਦਈਏ ਕਿ ਵਰਿੰਦਰ ਘੁੰਮਣ ਬਾਡੀ ਬਿਲਡਿੰਗ ਅਤੇ ਫਿਲਮ ਇੰਡਸਟਰੀ ਦੀ ਦੁਨੀਆ ਦੇ ਵਿੱਚ ਜਾਣਿਆ ਮਾਣਿਆ ਹੋਇਆ ਨਾਮ ਨੇ। ਕਈ ਵੱਡੇ ਖਿਤਾਬ ਉਹਨਾਂ ਨੇ ਆਪਣੇ ਨਾਮ ਕੀਤੇ ਨੇ। ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਵਿੱਚ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਵਰਿੰਦਰ ਘੁੰਮਣ ਦੀ ਮ੍ਰਿਤਕ ਦੇਹ ਉਹਨਾਂ ਦੇ ਜਲੰਧਰ ਸਥਿਤ ਘਰ ਲਿਆਂਦੀ ਗਈ ਹੈ। ਵਰਿੰਦਰ ਘੁੰਮਣ ਦਾ ਅੰਤਿਮ ਸੰਸਕਾਰ ਅੱਜ ਬਾਅਦ ਦੁਪਹਿਰ 3 ਵਜੇ ਦੇ ਕਰੀਬ ਜਲੰਧਰ ਦੇ ਮਾਡਲ ਟਾਊਨ ਵਿਖੇ ਸ਼ਮਸ਼ਾਨ ਘਾਟ ਵਿੱਚ ਹੋਵੇਗਾ।
ਅਮਰਜੀਤ ਸਿੰਘ ਬੱਬੂ।
हाल ही निधन हो गया है सिंह घुम्मन का।
हाँ जी। जी।
लोगों में काफी दुख की घड़ी है इस समय, तो कैसे देखते हैं कि इंजरी थी उनको, अस्पताल में दाखिल हुए थे?
जी सर।
कितने दिन से ये दाखिल थे और कब से इंजरी?
ਸਰ, ਇਹ ਪਰਸੋਂ ਬਹੁਤ ਵਧੀਆ ਗੁੱਡ ਸੀਗੇ, ਪਰਸੋਂ ਤੋਂ ਗਏ ਆ ਕਿ ਇਹਦੀ ਕੋਈ ਫਿਲਮ ਦੀ ਸ਼ੂਟਿੰਗ ਸੀਗੀ ਤੇ ਇਹਨੂੰ ਇਸ ਟਾਈਮ ਫ੍ਰੀ ਟਾਈਮ ਸੀ ਇਹਦਾ ਥੋੜਾ ਹਫਤਾ 10 ਦਿਨ, ਤੇ ਇਹ ਕਹਿ ਰਿਹਾ ਸੀ ਕਿ ਮੈਨੂੰ ਪ੍ਰੋਬਲਮ ਕ੍ਰੀਏਟ ਹੋ ਰਹੀ ਆ ਤੇ ਮੈਂ ਇਸ ਚੀਜ਼ ਦਾ ਕਲੀਅਰ ਕਰ ਦਵਾਂ ਕਿ ਜਿਹੜੀ ਟ੍ਰੀਟਮੈਂਟ ਕਰਾ ਲਵਾਂ, ਤੇ ਇਹਦੇ ਵਾਸਤੇ ਗਿਆ ਸੀਗਾ ਤਾਂ ਅੱਜ ਆਪਰੇਟ ਹੋ ਰਿਹਾ ਸੀ ਇਹਨਾਂ ਦਾ। ਤੇ ਆਪਰੇਟ ਦੇ ਟਾਈਮ ਦੇ ਵਿੱਚ ਹੀ ਕਹਿੰਦੇ ਵਿੱਚ ਅਟੈਕ ਆਏ ਦੋ ਵਾਰੀ ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ, ਸੋਚਿਆ ਨਹੀਂ, ਸੋਚ ਤੋਂ ਪਰੇ ਇਹ ਚੀਜ਼ ਹੋਈ ਆ ਤੇ ਪੂਰੇ ਪੰਜਾਬ ਦੀ ਅੱਜ ਦੀ ਡੇਟ 'ਚ ਸ਼ਾਨ ਸੀ ਇਹ।
ਇਹ ਸਾਡਾ ਚਲੋ ਮੁਹੱਲਾ ਤਾਂ ਹੈਗਾ ਹੀ ਆ, ਇਕੱਠੇ ਵੱਡੇ ਹੋਏ ਆਪਾਂ ਇੱਥੇ, ਪਰ ਪੂਰੇ ਪੰਜਾਬ ਨੂੰ ਇੱਥੇ ਮਾਣ ਸੀ।
बिल्कुल।
ਪਰ ਹੁਣ ਉਹ ਸੋਚ ਕੇ ਇੰਨਾ ਦੁੱਖ ਆ ਰਿਹਾ ਕਿ ਹਜੇ ਵੀ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇਹ ਚੀਜ਼ ਸੱਚ ਹੈ ਕਿ ਝੂਠ ਹੈ। ਸੱਚ ਨਾ ਹੀ ਹੋਵੇ ਤਾਂ ਵਧੀਆ, ਝੂਠ ਹੀ ਹੋਵੇ ਕਿ ਉਹ ਸਭ ਠੀਕ ਹੋ ਗਏ, ਇੱਥੇ ਸਾਡੇ ਕੋਲ ਆ ਰਿਹਾ, ਇਹੀ ਲੱਗ ਰਿਹਾ ਸਾਨੂੰ ਤਾਂ।
ये भी बताया जा रहा है कि कोई इंजेक्शन वगैरह दिया गया जिसके बाद अटैक वगैरह आए।
ਸਰ, ਇਸ ਚੀਜ਼ ਬਾਰੇ ਸਾਨੂੰ ਹਜੇ ਪਤਾ ਨਹੀਂ। ਉਹ ਜਿਹੜੇ ਨਾਲ ਉੱਥੇ ਹੈਗੇ ਆ, ਉਹ ਆਣਗੇ ਤਾਂ ਫਿਰ ਉਸ ਚੀਜ਼ ਦਾ ਸਰ ਕਨਫਰਮ ਹੋਊਗਾ ਤੇ ਇਸ ਚੀਜ਼ ਬਾਰੇ ਸਾਨੂੰ ਇਹ ਨੌਲੇਜ ਨਹੀਂ।
पिछले समय में वरिंदर सिंह घुम्मन जो राजनीति को लेकर भी सक्रिय हुए थे, उन्होंने कहा था कि वो चुनाव भी लड़ेंगे और पंजाब के लिए, लोगों के लिए कुछ करना चाहते हैं।
ਜੀ ਸਰ। ਬਿਲਕੁਲ ਸਰ, ਬਹੁਤ ਜਨੂਨ ਸੀ ਉਹਦੇ ਵਿੱਚ ਕਿ ਮੈਂ ਪੰਜਾਬ ਲਈ ਖੁੱਲ੍ਹ ਕੇ ਅੱਗੇ ਆਵਾਂ ਤੇ ਕੁਝ ਆਪਣੇ ਪੰਜਾਬ ਵਾਸਤੇ ਕਰਾਂ ਤੇ ਪਰ ਸੋਚਿਆ ਨਹੀਂ ਸਰ ਕਿ ਇਦਾਂ ਦਾ ਕੁਝ ਹੋ ਜਾਊਗਾ ਲਾਈਫ 'ਚ।
तो क्योंकि बॉलीवुड स्टार जो सलमान खान और भी कई स्टारों के साथ काम किया उन्होंने, तो लग रहा था कि उनकी जो इंजरी थी जल्दी ठीक होने वाली, क्योंकि
ਜੀ ਸਰ। ਬਿਲਕੁਲ ਸਰ, ਉਹਨਾਂ ਨੂੰ ਸਾਨੂੰ ਤਾਂ ਇਹੀ ਸੀ ਕਿ ਚਲੋ ਹਫਤੇ 10 ਦਿਨ ਦਾ ਕੋਈ ਕਹਿੰਦਾ ਮੇਰੇ ਕੋਲ ਟਾਈਮ ਹੈਗਾ, ਉਸ ਤੋਂ ਬਾਅਦ ਮੇਰੀ ਸ਼ੂਟਿੰਗ ਹੈਗੀ ਕੋਈ, ਸ਼ਾਇਦ ਸਲਮਾਨ ਖਾਨ ਸਰ ਦੇ ਨਾਲ ਹੀ ਸੀਗੀ, ਪਰ ਫ੍ਰੀ ਟਾਈਮ ਸੀ ਤੇ ਮੈਂ ਕਹਿੰਦਾ ਇਸ ਚੀਜ਼ ਨੂੰ ਪ੍ਰੋਬਲਮ ਕਲੀਅਰ ਕਰ ਲਵਾਂ ਤੇ ਉਸ ਤੋਂ ਬਾਅਦ ਕਲੀਅਰ ਹੋ ਕੇ ਜਾਵਾਂ ਤਾਂ ਵਧੀਆ ਗੁੱਡ ਆ। ਤੇ ਸੋਚਿਆ ਨਹੀਂ ਕਿ ਛੋਟੀ ਜਿਹੀ ਪ੍ਰੋਬਲਮ ਐਡੀ ਵੱਡੀ ਪ੍ਰੋਬਲਮ ਕ੍ਰੀਏਟ ਕਰ ਦੂਗੀ।
तो लग रहा है कि बॉलीवुड स्टार है उनके
ਸਰ, ਉਮੀਦ ਪੂਰੀ ਹੈ ਕਿ ਆਣਗੇ, ਜਿਨ੍ਹਾਂ ਨਾਲ ਕੰਮ ਕਰ ਚੁੱਕਾ ਸਾਰੇ ਆਣਗੇ।
ਮੈਂ ਉਹਦੀ ਚਾਚੀ ਲੱਗਣੀ ਆ।
ਇਹ ਕੀ ਹੋਇਆ ਸੀ ਕਿ ਕਿਉਂ?
ਬਸ ਦਰਦ ਹੀ ਆ, ਮਸਲ ਪੇਨ, ਜਿੱਦਾਂ ਵੀ ਮੋਢੇ 'ਚ ਦਰਦ ਹੀ ਹੋਈ ਉਹਨਾਂ ਦੇ ਹੋਈ, ਹਾਂਜੀ। ਬਾਕੀ ਤਾਂ ਹੋਰ ਕੁਝ ਨਹੀਂ ਹੋਇਆ ਹੈਗਾ, ਬਸ ਜਿੱਦਾਂ ਬਹਾਨਾ ਬਣਨਾ ਹੀ ਕੋਈ, ਜਿੱਦਾਂ ਜਾਣਾ ਸੀ, ਮੇਰੇ ਸ਼ੇਰ ਪੁੱਤਰ ਨੇ ਜਾਣਾ ਸੀ ਜਿੱਦਾਂ, ਕੁਝ ਨਹੀਂ ਹੋਇਆ ਹੋਰ।
ਹਾਰਟ ਅਟੈਕ ਨਾਲ ਹੋਈ ਹੈ? ਪਰਿਵਾਰ ਗੱਲਬਾਤ ਕੀਤੀ, ਡਾਕਟਰ ਕਹਿੰਦੇ ਨੇ ਹਾਰਟ ਅਟੈਕ ਨਾਲ ਡੈਥ ਹੋਈ ਹੈ।
ਡਾਕਟਰਾਂ ਤੇ ਹੁਣ ਕਹਿਣਾ ਹੀ ਅਟੈਕ ਹੋਇਆ ਹੈ। ਅਣਗਹਿਲੀ ਚ ਹੋ ਗਈ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ, ਜੋ ਕੁਝ ਹੋਇਆ ਡਾਕਟਰਾਂ ਦੀ ਅਣਗਹਿਲੀ ਨਾ ਹੋਇਆ, ਕੁਝ ਨਹੀਂ ਹੋਇਆ ਹੈਗਾ।
ਤੇ ਹੁਣ ਉਹ ਉੱਥੋਂ ਆ ਰਹੇ ਆ ਅੰਮ੍ਰਿਤਸਰ?
ਹਾਂਜੀ, ਆਂਦੇ ਪਏ ਨੇ, ਹਾਂਜੀ, ਆਂਦੇ ਪਏ ਨੇ।
ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ?
ਹਾਂਜੀ, ਆਂਦੇ ਪਏ ਨੇ, ਆਂਦੇ ਪਏ ਨੇ।
ਕੌਣ ਕੌਣ ਆ ਉਹਨਾਂ ਦੇ ਨਾਲ?
ਨਾਲ ਆਪਣਾ ਜਿਹੜਾ ਉਹਨਾਂ ਦੀ ਭੂਈ ਨਾਲ, ਡੈਡੀ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ ਨਾਲ, ਸਾਰੇ ਆਂਦੇ ਪਏ ਨੇ, ਆਂਦੇ ਪਏ ਨੇ, ਸਾਰੇ ਆਂਦੇ ਪਏ ਨੇ।
ਬੱਚਿਆਂ ਨਾਲ ਗੱਲ ਬੱਚਾ ਪੁੱਛਿਆ, ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ ਇੱਕੋਦਮ, ਕੀ ਏਦਾਂ ਦਾ ਹੋ
ਵਾਈਫ ਤਾਂ ਇੱਥੇ ਸੀ, ਵਾਈਫ ਦੇ ਨਾਲ ਗਈ ਨਹੀਂ ਸਵੇਰੇ, ਬੱਚੇ ਨਾਲ, ਬੱਚੇ ਸਕੂਲ ਜਾਣੇ, ਬੱਚੇ, ਵਾਈਫ ਤਾਂ ਗਈ ਨਹੀਂ ਨਾਲ। ਨਾਲ ਭੂਈ ਗਈ, ਨਾਲ ਭਾਜੀ ਗਏ ਨੇ।
ਅੱਛਾ ਜੀ।
ਹਾਂਜੀ।
ਨਹੀਂ, ਇੱਕੋਦਮ ਕੀ ਹੋ ਗਿਆ? ਇੱਕ ਛੋਟਾ ਜਿਹਾ ਆਪਰੇਟ ਕਰਾਉਣ ਲਈ ਛੋਟਾ
ਉਹ ਹੀ ਤੇ ਅਸੀਂ ਹੈਰਾਨ ਹੁੰਨੇ ਆ ਵੀ ਇਹ ਛੋਟਾ ਜਿਹਾ ਆਪਰੇਸ਼ਨ ਹੈ ਮੁੰਡੇ ਦਾ, ਇਹ ਤੇ ਇੰਨਾ ਵੱਡਾ ਆਪਰੇਸ਼ਨ ਵੀ ਨਹੀਂ ਹੈਗਾ। ਡਾਕਟਰ, ਮੈਂ ਤੇ ਇਹੋ ਕਹਿੰਦੇ ਡਾਕਟਰ ਦੀ ਅਣਗਹਿਲੀ ਹੋਈ, ਡਾਕਟਰ ਕੋਈ ਦਵਾਈ ਵੀ ਜਿੱਦਾਂ ਕੋਈ ਨਸ਼ੇ ਦੀ ਚੜਾਈ ਜ਼ਿਆਦਾ ਚੜਾਤੀ ਹੈ ਕੀ ਪਤਾ, ਉਹਦੇ ਨਾਲ ਹਾਰਟ ਬੀਟ ਬੰਦ ਹੋ ਗਈ ਉਹਦੀ, ਜਿੱਦਾਂ ਹਾਰਟ ਬੀਟ ਪਹਿਲਾਂ ਹਾਰਟ ਬੀਟ ਬੰਦ ਹੋਈ ਉਹਦੀ ਇੱਦਾਂ। ਬਸ ਇਹੋ ਸਾਨੂੰ ਪਤਾ ਲੱਗਿਆ ਵੀ ਹੁਣ ਆਇਆ ਵੀ ਹਾਰਟ ਬੀਟ ਬੰਦ ਹੋ ਗਈ ਉਹਦੀ। ਮੁੜ ਕੇ ਬਸ ਆ ਥੋੜ੍ਹੇ ਘੰਟੇ ਬਾਅਦ ਸਾਨੂੰ ਆਹ ਪਤਾ ਲੱਗ ਗਿਆ ਵੀ ਆਹ ਕਹਾਣੀ ਬਣ ਗਈ।
ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਰਮਨਜੋਤ ਸਿੰਘ ਘੁੰਮਣ।
ਕੀ ਹੋਇਆ ਕੀ ਭਾਈ?
ਪਤਾ ਨਹੀਂ, ਤਾਇਆ ਜੀ ਆਪਰੇਸ਼ਨ ਕਰਾਉਣ ਗਏ ਸੀ ਫੋਰਟਿਸ ਹਸਪੀਟਲ 'ਚ। ਬਸ ਉੱਥੇ ਹੀ ਉਹਨਾਂ ਨੂੰ ਦੋ ਅਟੈਕ ਆ ਗਏ ਆ। ਉਹਨਾਂ ਦਾ ਡੋਲਾ ਬੰਪ ਹੋਇਆ ਹੈਗਾ ਜੀ।
ਕਿਹੜੇ ਫੋਰਟਿਸ ਹਸਪੀਟਲ ਵਿੱਚ?
ਅੰਮ੍ਰਿਤਸਰ ਗਏ ਸੀ ਜੀ।
ਅੰਮ੍ਰਿਤਸਰ ਗਏ ਸੀ?
ਹਾਂਜੀ।
ਪਹਿਲਾਂ ਠੀਕ ਠਾਕ ਸੀ?
ਪਹਿਲਾਂ ਸਭ ਠੀਕ ਹੈਗਾ ਜੀ। ਸ਼ਾਮਾਂ ਨੂੰ ਕੋਲ ਆਈ ਹੈ ਜੀ, ਅਟੈਕ ਹੋਇਆ ਇੱਥੇ। ਮੇਰੇ ਤਾਇਆ ਜੀ ਛੋਟੇ ਤੇ ਪਾਪਾ ਤੇ ਦਾਦਾ ਜੀ ਗਏ ਨੇ ਹੁਣ। ਉਹਨਾਂ ਵੱਲੋਂ ਦੱਸਿਆ ਗਿਆ ਕਿ ਤਾਇਆ ਜੀ ਨਹੀਂ ਰਹੇ ਇਸ ਦੁਨੀਆ।
ਤੇ ਹੁਣ ਵਾਪਸ ਆ ਰਹੇ ਕਿ?
ਵਾਪਸ ਆ ਰਹੇ ਜੀ।
ਇੱਥੇ ਆਣਗੇ ਜੀ?
ਇੱਥੇ ਆਣਗੇ ਜੀ।